ਕਾਨੂੰਨ ਦੇ ਮੁਤਾਬਕ ਬੰਦੀ ਸਿੰਘਾਂ ਦੀ ਰਿਹਾਈ ਬਣਦੀ ਆ। ਸਾਡਾ ਪ੍ਰਸ਼ਾਸਨ ਨਾਲ ਕੋਈ ਲੜਾਈ ਝਗੜਾ ਨਹੀਂ, ਸਾਡਾ ਸਰਕਾਰ ਦੇ ਨਾਲ ਆ, ਕਿਉਂਕਿ ਪ੍ਰਸ਼ਾਸਨ ਤਾਂ ਇੱਥੇ ਹੀ ਰਹਿੰਦਾ, ਅਫਸਰ ਸਾਹਿਬਾਨ ਇੱਥੇ ਰਹਿੰਦੇ ਨੇ, ਸਰਕਾਰਾਂ ਬਦਲਦੀਆਂ ਰਹਿੰਦੀਆਂ ਨੇ। ਕਾਨੂੰਨ ਦੇ ਮੁਤਾਬਕ ਬੰਦੀ ਸਿੰਘਾਂ ਦੀ ਰਿਹਾਈ ਬਣਦੀ ਆ। ਫਿਰ ਹਜੇ ਤੱਕ ਕਿੰਨੇ ਸਾਲ ਹੋ ਗਏ ਨੂੰ, 30 30 31 31 ਸਾਲ ਹੋ ਗਏ। ਤੇ ਮੈਂ ਸੰਗਤ ਨੂੰ ਕਹਿਣਾ ਚਾਹੁੰਦਾ, ਅਸੀਂ ਦੇਖੋ ਪੀਸਫੁਲੀ ਆ। ਭਾਈ ਜਥੇਦਾਰ ਜਗਤਾਰ ਸਿੰਘ ਹਵਾਰਾ ਜਿਹੜੇ ਸਾਡੇ ਕੌਮ ਦੇ ਜਥੇਦਾਰ ਨੇ, ਸਾਨੂੰ ਉਹਨਾਂ ਨੇ, ਅਸੀਂ ਉਹਨਾਂ ਨੂੰ ਜਥੇਦਾਰ ਥਾਪਿਆਗਾ ਕੌਮ ਨੇ, ਤੇ ਅਸੀਂ ਉਹਨਾਂ ਦੀ ਜਿਹੜੇ ਹੁਕਮ ਦੀ ਪਾਲਣਾ ਕਰਨੀ ਆ। ਕੌਮ ਨੇ ਭਾਈ ਜਗਤਾਰ ਸਿੰਘ ਹਵਾਰਾ ਨੂੰ ਜਥੇਦਾਰ ਥਾਪਿਆ, ਸਰਬੱਤ ਖਾਲਸੇ ਨੇ ਥਾਪਿਆ। ਉਹਨਾਂ ਦੀ ਇਹ ਅਪੀਲ ਆ ਸਾਰੀ ਕੌਮ ਨੂੰ, ਪੰਥ ਨੂੰ, ਵੀ ਪੀਸਫੁਲੀ ਰਹਿ ਕੇ, ਸ਼ਾਂਤੀ ਦੇ ਵਿੱਚ ਰਹਿ ਕੇ ਪ੍ਰੋਟੈਸਟ ਕਰਨਾ। ਸਾਡਾ ਪ੍ਰਸ਼ਾਸਨ ਨਾਲ ਕੋਈ ਲੜਾਈ ਝਗੜਾ ਨਹੀਂ, ਸਾਡਾ ਸਰਕਾਰ ਦੇ ਨਾਲ ਆ, ਕਿਉਂਕਿ ਪ੍ਰਸ਼ਾਸਨ ਤਾਂ ਇੱਥੇ ਹੀ ਰਹਿੰਦਾ, ਅਫਸਰ ਸਾਹਿਬਾਨ ਇੱਥੇ ਰਹਿੰਦੇ ਨੇ, ਸਰਕਾਰਾਂ ਬਦਲਦੀਆਂ ਰਹਿੰਦੀਆਂ ਨੇ। ਕਦੇ ਕੇਜਰੀਵਾਲ ਦੀ ਸਰਕਾਰ ਆ ਗਈ, ਕਦੇ ਬਾਦਲ ਦੀ ਆ ਗਈ, ਕਦੇ ਕੈਪਟਨ ਦੀ ਸਰਕਾਰ ਆ ਗਈ। ਆਉਣ ਵਾਲੇ ਸਮਾਂ ਤੇ ਪਤਾ ਨਹੀਂ ਕਿਹਦੀ ਸਰਕਾਰ ਆਉਣੀ ਆ। ਪਰ ਜਿੰਨੇ ਵੀ ਇੱਥੇ ਅਫਸਰ ਸਾਹਿਬਾਨ ਨੇ, ਪੁਲਿਸ ਪ੍ਰਸ਼ਾਸਨ ਉਹੀ ਰਹਿੰਦਾ। ਇਹਨਾਂ ਦੇ ਜਿਹੜੇ ਸਰਕਾਰਾਂ ਬਦਲਦੀਆਂ, ਉੱਤੇ ਮਹਿਕਮਾ ਬਦਲ ਜਾਂਦਾ। ਕਾਨੂੰਨ ਦੇ ਮੁਤਾਬਕ ਬੰਦੀ ਸਿੰਘਾਂ ਦੀ ਰਿਹਾਈ ਬਣਦੀ ਆ। ਫਿਰ ਹਜੇ ਤੱਕ ਕਿੰਨੇ ਸਾਲ ਹੋ ਗਏ ਨੂੰ, 30 30 31 31 ਸਾਲ ਹੋ ਗਏ। ਤੇ ਮੈਂ ਸੰਗਤ ਨੂੰ ਕਹਿਣਾ ਚਾਹੁੰਦਾ, ਅਸੀਂ ਦੇਖੋ ਪੀਸਫੁਲੀ ਆ। ਭਾਈ ਜਥੇਦਾਰ ਜਗਤਾਰ ਸਿੰਘ ਹਵਾਰਾ ਜਿਹੜੇ ਸਾਡੇ ਕੌਮ ਦੇ ਜਥੇਦਾਰ ਨੇ, ਸਾਨੂੰ ਉਹਨਾਂ ਨੇ, ਅਸੀਂ ਉਹਨਾਂ ਨੂੰ ਜਥੇਦਾਰ ਥਾਪਿਆਗਾ ਕੌਮ ਨੇ, ਤੇ ਅਸੀਂ ਉਹਨਾਂ ਦੀ ਜਿਹੜੇ ਹੁਕਮ ਦੀ ਪਾਲਣਾ ਕਰਨੀ ਆ। ਕੌਮ ਨੇ ਭਾਈ ਜਗਤਾਰ ਸਿੰਘ ਹਵਾਰਾ ਨੂੰ ਜਥੇਦਾਰ ਥਾਪਿਆ, ਸਰਬੱਤ ਖਾਲਸੇ ਨੇ ਥਾਪਿਆ। ਉਹਨਾਂ ਦੀ ਇਹ ਅਪੀਲ ਆ ਸਾਰੀ ਕੌਮ ਨੂੰ, ਪੰਥ ਨੂੰ, ਵੀ ਪੀਸਫੁਲੀ ਰਹਿ ਕੇ, ਸ਼ਾਂਤੀ ਦੇ ਵਿੱਚ ਰਹਿ ਕੇ ਪ੍ਰੋਟੈਸਟ ਕਰਨਾ। ਸਾਡਾ ਪ੍ਰਸ਼ਾਸਨ ਨਾਲ ਕੋਈ ਲੜਾਈ ਝਗੜਾ ਨਹੀਂ, ਸਾਡਾ ਸਰਕਾਰ ਦੇ ਨਾਲ ਆ, ਕਿਉਂਕਿ ਪ੍ਰਸ਼ਾਸਨ ਤਾਂ ਇੱਥੇ ਹੀ ਰਹਿੰਦਾ, ਅਫਸਰ ਸਾਹਿਬਾਨ ਇੱਥੇ ਰਹਿੰਦੇ ਨੇ, ਸਰਕਾਰਾਂ ਬਦਲਦੀਆਂ ਰਹਿੰਦੀਆਂ ਨੇ। ਕਦੇ ਕੇਜਰੀਵਾਲ ਦੀ ਸਰਕਾਰ ਆ ਗਈ, ਕਦੇ ਬਾਦਲ ਦੀ ਆ ਗਈ, ਕਦੇ ਕੈਪਟਨ ਦੀ ਸਰਕਾਰ ਆ ਗਈ। ਆਉਣ ਵਾਲੇ ਸਮਾਂ ਤੇ ਪਤਾ ਨਹੀਂ ਕਿਹਦੀ ਸਰਕਾਰ ਆਉਣੀ ਆ। ਪਰ ਜਿੰਨੇ ਵੀ ਇੱਥੇ ਅਫਸਰ ਸਾਹਿਬਾਨ ਨੇ, ਪੁਲਿਸ ਪ੍ਰਸ਼ਾਸਨ ਉਹੀ ਰਹਿੰਦਾ। ਇਹਨਾਂ ਦੇ ਜਿਹੜੇ ਸਰਕਾਰਾਂ ਬਦਲਦੀਆਂ, ਉੱਤੇ ਮਹਿਕਮਾ ਬਦਲ ਜਾਂਦਾ। ਕਾਨੂੰਨ ਦੇ ਮੁਤਾਬਕ ਬੰਦੀ ਸਿੰਘਾਂ ਦੀ ਰਿਹਾਈ ਬਣਦੀ ਆ। ਫਿਰ ਹਜੇ ਤੱਕ ਕਿੰਨੇ ਸਾਲ ਹੋ ਗਏ ਨੂੰ, 30 30 31 31 ਸਾਲ ਹੋ ਗਏ। ਤੇ ਮੈਂ ਸੰਗਤ ਨੂੰ ਕਹਿਣਾ ਚਾਹੁੰਦਾ, ਅਸੀਂ ਦੇਖੋ ਪੀਸਫੁਲੀ ਆ। ਭਾਈ ਜਥੇਦਾਰ ਜਗਤਾਰ ਸਿੰਘ ਹਵਾਰਾ ਜਿਹੜੇ ਸਾਡੇ ਕੌਮ ਦੇ ਜਥੇਦਾਰ ਨੇ, ਸਾਨੂੰ ਉਹਨਾਂ ਨੇ, ਅਸੀਂ ਉਹਨਾਂ ਨੂੰ ਜਥੇਦਾਰ ਥਾਪਿਆਗਾ ਕੌਮ ਨੇ, ਤੇ ਅਸੀਂ ਉਹਨਾਂ ਦੀ ਜਿਹੜੇ ਹੁਕਮ ਦੀ ਪਾਲਣਾ ਕਰਨੀ ਆ। ਕੌਮ ਨੇ ਭਾਈ ਜਗਤਾਰ ਸਿੰਘ ਹਵਾਰਾ ਨੂੰ ਜਥੇਦਾਰ ਥਾਪਿਆ, ਸਰਬੱਤ ਖਾਲਸੇ ਨੇ ਥਾਪਿਆ। ਉਹਨਾਂ ਦੀ ਇਹ ਅਪੀਲ ਆ ਸਾਰੀ ਕੌਮ ਨੂੰ, ਪੰਥ ਨੂੰ, ਵੀ ਪੀਸਫੁੱਲੀ ਰਹਿ ਕੇ, ਸ਼ਾਂਤੀ ਦੇ ਵਿੱਚ ਰਹਿ ਕੇ ਪ੍ਰੋਟੈਸਟ ਕਰਨਾ। ਸਾਡਾ ਪ੍ਰਸ਼ਾਸਨ ਨਾਲ ਕੋਈ ਲੜਾਈ ਝਗੜਾ ਨਹੀਂ, ਸਾਡਾ ਸਰਕਾਰ ਦੇ ਨਾਲ ਆ, ਕਿਉਂਕਿ ਪ੍ਰਸ਼ਾਸਨ ਤਾਂ ਇੱਥੇ ਹੀ ਰਹਿੰਦਾ, ਅਫਸਰ ਸਾਹਿਬਾਨ ਇੱਥੇ ਰਹਿੰਦੇ ਨੇ, ਸਰਕਾਰਾਂ ਬਦਲਦੀਆਂ ਰਹਿੰਦੀਆਂ ਨੇ। ਕਦੇ ਕੇਜਰੀਵਾਲ ਦੀ ਸਰਕਾਰ ਆ ਗਈ, ਕਦੇ ਬਾਦਲ ਦੀ ਆ ਗਈ, ਕਦੇ ਕੈਪਟਨ ਦੀ ਸਰਕਾਰ ਆ ਗਈ। ਆਉਣ ਵਾਲੇ ਸਮੇਂ ਦੇ ਵਿੱਚ ਪਤਾ ਨਹੀਂ ਕਿਹਦੀ ਸਰਕਾਰ ਆਉਣੀ ਆ, ਪਰ ਜਿੰਨੇ ਵੀ ਇੱਥੇ ਅਫਸਰ ਸਾਹਿਬਾਨ ਨੇ, ਪੁਲਿਸ ਪ੍ਰਸ਼ਾਸਨ ਉਹੀ ਰਹਿੰਦਾ। ਇਹਨਾਂ ਦੇ ਜਿਹੜੇ ਸਰਕਾਰਾਂ ਬਦਲਦੀਆਂ, ਉੱਤੇ ਮਹਿਕਮਾ ਬਦਲ ਜਾਂਦਾ।